ਭਾਰਤ ਦਾ ਗਵਾਂਢੀ ਮੁਲਕ Nepal ਇਸ ਮੌਕੇ ਅੱਗ ਦੀਆਂ ਲਪਟਾਂ 'ਚ ਬਲ ਰਿਹਾ। ਜਿਸ ਤਰ੍ਹਾਂ ਉੱਥੇ ਦੀ ਨੌਜਵਾਨ ਜਨਤਾ ਰੋਸੇ ਵਜੋਂ ਸਰਕਾਰ ਦੇ ਖਿਲਾਫ ਉੱਠ ਕੇ ਖੜ੍ਹੀ ਹੋਈ, ਇਸ ਸਿਸਟਮ ਦੇ ਖਿਲਾਫ ਉੱਠ ਕੇ ਖੜ੍ਹੀ ਹੋਈ ਤੇ ਉਹ ਰੋਸਾ ਹਥਿਆਰਬੰਦ ਜੰਗ 'ਚ, ਅਗਜ਼ਣੀ 'ਚ ਬਦਲਿਆ, ਉਸਨੇ ਭਿਆਨਕ ਦ੍ਰਿਸ਼ ਪੈਦਾ ਕਰ ਦਿੱਤੇ। ਤੇ ਇਸ ਦ੍ਰਿਸ਼ ਨੂੰ ਦੇਖਣ ਦੀ, ਮਾਣਨ ਦੀ ਲੋੜ ਨਹੀਂ, ਇਸ ਦ੍ਰਿਸ਼ ਨੂੰ ਸਮਝਣ ਦੀ ਲੋੜ ਹੈ ਕਿ ਜੇ ਚੰਦ ਧਿਰਾਂ ਹੀ ਮਜ਼ਬੂਤ ਹੁੰਦੀਆਂ ਰਹਿਣਗੀਆਂ, ਚੰਦ ਲੋਕ ਹੀ ਅਮੀਰ ਹੁੰਦੇ ਰਹਿਣਗੇ, ਤਾਂ ਇਹ ਵਿਦਰੋਹ ਦੀ ਅੱਗ ਦੁਨੀਆ ਭਰ 'ਚ ਫੈਲ ਸਕਦੀ ਹੈ। ਭਾਰਤ ਨੂੰ ਵੀ ਇਸ ਤੇ ਨਜ਼ਰ ਰੱਖਣ ਦੀ ਲੋੜ ਹੈ ਕਿ ਤੁਸੀਂ ਵੀ ਜੇ ਆਪਣੇ ਤਾਕਤ ਦੀ, ਆਪਣੇ ਸੰਸਾਧਨਾਂ ਦੀ ਵੰਡ ਸਹੀ ਤਰੀਕੇ ਨਾਲ ਨਹੀਂ ਕਰੋਗੇ, ਤਾਂ ਇਹ ਰੋਸਾ ਹੋਰ ਵੱਡਾ ਹੋ ਸਕਦਾ ਹੈ, ਤਾਂ ਇਹ ਵਿਦਰੋਹ ਕਿਤੇ ਵੀ ਵੱਧ ਸਕਦਾ ਹੈ।